ਸ਼ਾਮ ਦੇ ਤਕਰੀਬਨ ਛੇ ਸਵਾ ਛੇ ਹੋ ਗਏ ਆ ਤੇ ਧੁੱਪ ਦੇਖ ਕੇ ਲੱਗਦਾ ਨਹੀਂ ਵੀ ਛੇ ਵੱਜ ਗਏ ਹੋਣਗੇ। ਅਸੀਂ Nako ਪਹੁੰਚ ਗਏ ਆ ਤੇ ਹਨੇਰਾ ਵੀ ਕਹਿੰਦੇ ਇੱਕਦਮ ਹੋ ਜਾਂਦਾ, ਤੇ Nako ਰੁਕਣ ਦਾ ਪਲਾਨ ਬਣਾ ਲਿਆ। Tabo ਹਜੇ ਇੱਥੋਂ ਤਕਰੀਬਨ ਸੱਠ ਕੁ ਕਿਲੋਮੀਟਰ, ਪੰਜਾਹ ਸੱਠ ਕਿਲੋਮੀਟਰ ਹੋਊਗਾ, ਤੇ ਅੱਜ Tabo ਸਟੇ ਕਰਾਂਗੇ। ਇਦਾਂ ਦੇ ਪਿੱਛੇ ਜਿਹੜੇ ਨਿੱਕੇ ਨਿੱਕੇ ਹੋਮ ਸਟੇ ਆ, ਖਾਣ ਪੀਣ ਵਾਲਾ ਪ੍ਰੋਗਰਾਮ ਆ, ਵਿੱਚ ਹੀ ਇਹਨਾਂ ਦੇ ਉੱਤੇ ਬੈਠਣ ਨੂੰ ਪ੍ਰੋਗਰਾਮ ਕੀਤਾ ਹੋਇਆ। ਤੇ ਅੱਜ ਦਾ ਦਿਨ ਇੱਥੇ Nako ਰੁਕਾਂਗੇ ਤੇ ਕੱਲ੍ਹ ਨੂੰ ਨਿਕਲਾਂਗੇ ਇੱਥੋਂ। ਹੁਣ ਜੇ ਤੁਹਾਨੂੰ Nako ਦਾ ਤਿੰਨ ਸੌ ਸੱਠ ਡਿਗਰੀ ਦਾ ਵਿਊ ਦਿਖਾਈਏ ਤਾਂ ਇਦਾਂ ਦਾ, ਚਾਰ ਚੁਫੇਰੇ ਸੁੱਕੇ ਪਹਾੜ, ਮਾੜੀ ਮੋਟੀ ਕਿਤੇ ਬੂਟੀ ਜੀ ਹੈਗੀ ਆ, ਤੇ ਵਿੱਚ ਜਿਹੜਾ Nako ਸ਼ਹਿਰ ਵਸਿਆ ਹੋਇਆ। ਅਸੀਂ ਐਂਟਰ ਕਰਦੇ ਸਾਰ ਹੀ ਜਿਹੜਾ ਇੱਥੇ ਸਟਾਪ ਕਰਤੀ ਆ। ਸਾਹਮਣੇ ਪਹਾੜ ਜਿਹੜੇ ਬਰਫ਼ ਨਾਲੇ ਸ਼ੁਰੂ ਹੋ ਗਏ ਆ, ਤੇ ਬਾਈਕ ਇੱਧਰ ਲਗਾ ਤੇ ਇੱਥੇ ਪਤਾ ਕਰਦੇ ਆ ਹੋਮ ਸਟੇ ਕੋਈ ਵਧੀਆ ਜਿਹਾ ਮਿਲ ਜੇ ਜਿੱਥੇ ਖਾਣ ਪਾਣ ਠੀਕ ਹੋਵੇ। ਇੱਥੇ ਗਗਨ ਬਾਈ ਹੋਣੀ ਪਹਿਲਾਂ ਰੁਕੇ ਆ, ਉਹਨਾਂ ਨੂੰ ਪਤਾ, ਇੱਥੇ ਸਲਾਹ ਮਸ਼ਵਰਾ ਕਰਦੇ ਆ। Nako ਪਹੁੰਚੇ ਆ ਤੇ ਟੈਂਪਰੇਚਰ ਤਾਂ ਨੌ ਦਸ ਡਿਗਰੀ ਹੋਈ ਆ, ਪਰ ਹਵਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਆ। ਹਵਾ ਦੇ ਨਾਲ ਜਿਹੜੀ ਠੰਡ ਦੁੱਗਣੀ ਲੱਗ ਰਹੀ ਹੈ। ਇੱਕ ਥੋੜਾ ਜਿਹਾ ਐਂ ਇੱਧਰ ਨਾਲ ਮਾਹੌਲ ਗਰਮ ਹੋਣਾ ਵੀ ਸ਼ੁਰੂ ਹੋ ਗਿਆ ਕੰਮ। ਹਵਾ ਦੇ ਨਾਲ ਜਿਹੜੀ ਠੰਡ ਵੱਧਦਾ। ਸੱਤ ਵੱਜ ਗਏ ਤਕਰੀਬਨ, ਸੱਤ ਵਜੇ ਵੀ ਹਜੇ ਤੱਕ ਜਿਹੜਾ ਸੂਰਜ ਖੜਾ ਵਾ, ਪੂਰਾ ਐਨ ਫੁੱਲ ਚਾਨਣ, ਪਹਾੜਾਂ ਦੇ ਪਿੱਛੇ ਸੂਰਜ ਡੁੱਬਦਾ ਹਜੇ ਦਿਖ ਰਿਹਾ। ਠੰਡ ਜ਼ਿਆਦਾ ਹੋਣ ਨਾਲ ਮਾਹੌਲ ਜਿਹੜਾ ਗਰਮ ਕਰਨਾ ਸ਼ੁਰੂ ਕਰਤਾ।
ਗਰਮ ਕਰਨ ਲਈ ਇਹ ਇਸਤਰੀ
ਹਾਂ ਬਾਈ ਹੁਣੀ ਟੋਪੀਆਂ ਟੋਪੀਆਂ ਪਾ ਕੇ ਬੈਠ ਕੇ ਆ। ਇੱਕ ਲੜਕਾ ਜਿਹੜਾ ਮੂੰਹ ਨਹੀਂ ਦਿਖਾ ਰਿਹਾ, ਇਹ ਲੁਕੋ ਰਿਹਾ। ਡਾਕਟਰ ਸਾਹਿਬ ਵੀ ਆ ਗਏ ਪਿੱਛੇ।
ਪੂਰੇ ਪੂਰੇ ਮਜ਼ੇ ਲਵਾਂਗੇ। ਉੱਧਰਲਾ ਬਰਫ਼ ਦਾ ਵਿਊ ਦਿਖਾਓ ਆਲੇ ਦੁਆਲੇ ਵਾਲਾ।
ਤੇ ਹਾਂ, ਕਿਵੇਂ ਮਾਹੌਲ ਤੁਹਾਨੂੰ ਕਿਵੇਂ ਲੱਗਾ?
ਬਹੁਤ ਵਧੀਆ
ਹਾਂ, ਨਜ਼ਾਰੇ।
ਨਜ਼ਾਰੇ।
ਚਾਰੇ ਬੰਦੇ ਇੱਕੋ ਜਿਹੇ ਆ, ਐਨ ਪੂਰੀ ਸੋਚ ਰਲਦੀ, ਐਨ ਪੂਰੇ ਨਜ਼ਾਰੇ ਪੂਰੇ ਲੈ ਰਹੇ ਆ ਜੀ।
ਮੱਤ ਮਿਲ ਗਈ।
ਹਾਂ, ਤੇ Nako ਦਾ ਉੱਪਰ ਹੋਟਲ ਤੋਂ ਖੜੇ ਅਸੀਂ, ਤੁਹਾਨੂੰ ਵਿਊ ਦਿਖਾਈਏ। ਸਾਹਮਣੇ ਜਿਹੜਾ
ਪੀਣ ਤੋਂ ਪਹਿਲਾਂ ਮੂੰਹ ਤਾਂ
ਧੁੱਪ ਮਾੜੀ ਮੋਟੀ, ਸੂਰਜ ਛਿਪਦਾ ਦਿਖ ਰਿਹਾ। ਪਹਾੜਾਂ ਦੇ ਟੌਪ ਦੇ ਉੱਤੇ ਬਰਫ਼, ਬਰਫ਼ ਦੇ ਨਾਲ ਜਿਹੜੀ ਠੰਡੀ ਹਵਾ ਇੱਥੇ ਆ ਰਹੀ ਹੈ ਪੂਰੀ, ਉਹਦੇ ਨਾਲ ਜਿਹੜਾ ਟੈਂਪਰੇਚਰ ਦਸ ਤੋਂ ਕਿਤੇ ਘੱਟ ਦਿਖ ਰਿਹਾ, ਤਾਂ ਕਰਕੇ ਵੀ ਜਿਹੜੀ ਇੰਨੇ ਕੱਪੜਿਆਂ ਦੇ ਵਿੱਚ ਵੀ ਠੰਡ ਫੁੱਲ ਲੱਗ ਰਹੀ ਹੈ। ਇੱਥੇ ਹੁਣ ਬਾਹਰ ਮਾਹੌਲ ਸਜਾਉਣ ਲੱਗੇ ਆ।
ਯਾਰ ਕੈਪ ਲੈ ਕੇ ਆਉਣੀ ਆ।
ਵੈਸੇ ਅੰਦਰ ਵੀ ਮਾਹੌਲ ਹੁੰਦਾ ਬੈਠਣ ਵਾਸਤੇ ਹੈਗਾ। ਇੱਧਰ ਗੇਟ ਬੰਦ ਕਰਤਾ ਸੀ, ਪਰ ਸਾਡੇ ਬੰਦੇ ਕਹਿੰਦੇ ਵੀ ਬਾਹਰ ਹੀ ਬਹਿਣਾ। ਵੀਡੀਓ ਵੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਰਾਤ ਆਪਾਂ Nako ਆ ਕੇ ਰੁਕ ਗਏ ਸੀਗੇ ਤੇ ਹੁਣ ਦੇ ਤਕਰੀਬਨ ਸਵੇਰ ਦੇ ਸਾਢੇ ਕੁ ਅੱਠ ਵੱਜ ਚੁੱਕੇ ਆ, ਤੇ Nako ਮੋਨੈਸਟਰੀ ਦੇਖ ਕੇ ਤੇ ਆਪਾਂ ਅੱਗੇ ਨੂੰ ਚੱਲਦੇ ਆ। ਅੱਜ Kaza ਰੁਕਣ ਦਾ ਪਲਾਨ ਆ। Kaza ਤਕਰੀਬਨ ਇੱਥੋਂ ਸੌ ਕਿਲੋਮੀਟਰ ਦੇ ਆਸ-ਪਾਸ ਹੈਗਾ, ਤੇ ਵੇਖਦੇ ਆ ਮਾਹੌਲ ਕਿੱਦਾਂ ਦਾ। Nako ਦਾ ਸਵੇਰ ਦਾ ਜਿਹੜਾ ਮਾਹੌਲ ਇੱਦਾਂ, ਪੂਰੀ ਧੁੱਪ ਖਿੜੀ ਹੋਈ ਆ, ਸਾਹਮਣੇ ਜਿਹੜੇ ਪਹਾੜ ਬਰਫ਼ ਨਾਲ ਲੱਦੇ ਹੋਏ ਦਿਖ ਰਹੇ ਆ, ਥੱਲੇ ਸੁੱਕੇ ਪਹਾੜ ਬਿਲਕੁਲ।
ਉਹ ਥੱਲਿਓਂ ਅਸੀਂ ਆਏ ਆ, ਉੱਥੇ ਰੁਕੇ ਸੀਗੇ, ਤੇ ਇੱਧਰ ਹੈਗੀ ਹੈ Nako ਮੋਨੈਸਟਰੀ। ਜ਼ਿਆਦਾਤਰ ਬੋਧੀ ਲੋਕ ਹੋਰ ਹੋਣ ਕਰਕੇ ਮੋਨੈਸਟਰੀਆਂ ਜ਼ਿਆਦਾ ਨੇ। Kaza ਵੀ ਇਦਾਂ ਦਾ ਕੁਛ ਹੀ ਆ ਤੇ Tabo ਵੀ ਮੋਨੈਸਟਰੀ ਜਿਹੜੀ ਮਸ਼ਹੂਰ ਆ। ਇੱਥੋਂ ਹੁਣ ਦੇਖ ਕੇ ਚਾਹ ਪਾਣੀ ਪੀਂਦੇ ਆ ਤੇ ਅੱਗੇ ਚੱਲਦੇ ਆ। Tabo ਹਾਲਾਂਕਿ ਜ਼ਿਆਦਾ Nako ਉਚਾਈ ਤੇ ਨਹੀਂਗਾ, ਪਰ ਫਿਰ ਵੀ ਥੋੜਾ ਬਹੁਤਾ ਸਾਹ ਇੱਥੇ ਚੜਦਾ ਵਾ। ਆਹ ਸਾਹਮਣੇ ਮੋਨੈਸਟਰੀ ਆ, ਪੁਰਾਣੇ ਪੁਰਾਣੇ ਪੱਥਰ ਜਾਂ ਪੁਰਾਣੀ ਕਿੰਨੇ ਸੌ ਸਾਲ ਜਿਹੜੀ ਇਹ ਵੇਖਦੇ ਆ ਕਿਤੇ ਆਪਾਂ ਨੂੰ ਲੱਭ ਜੇ ਤਾਂ। ਬਹੁਤ ਪੁਰਾਣੀਆਂ ਮੋਨੈਸਟਰੀਆਂ ਨੇ। ਆਹ ਬਿਲਡਿੰਗਾਂ ਜਿਹੜੀਆਂ ਨਵੀਆਂ ਬਣੀਆਂ ਹੋਈਆਂ ਵਿੱਚ ਕੁਛ। ਆਹ ਹੈਗੇ ਗੁੰਪਾ, ਗੁੰਪਾ ਕਹਿੰਦੇ ਇਹਨਾਂ ਨੂੰ, ਪੱਥਰਾਂ ਦੇ ਨਾਲ ਤੇ ਉੱਪਰ ਡੰਡੇ ਵਗੈਰਾ ਲੱਕੜਾਂ ਦਾ ਬਣਾਇਆ ਹੋਇਆ, ਇਦਾਂ ਦਾ ਮਾਹੌਲ ਹੈ। ਓਲਡ ਮੋਨੈਸਟਰੀ Nako, ਛੇ ਵਜੇ ਤੋਂ ਛੇ ਪੀ ਐਮ, ਬਾਰਾਂ ਘੰਟੇ ਤੁਸੀਂ ਦਰਸ਼ਨ ਕਰ ਸਕਦੇ ਹੋ। ਇਦਾਂ ਦਾ ਜਿਹੜਾ ਚਾਰ ਚੁਫੇਰਾ Nako ਮੋਨੈਸਟਰੀ ਆ। ਹਜੇ ਕੋਈ ਫਿਲਹਾਲ ਦਿਖਾਈ ਨਹੀਂ ਦੇ ਰਿਹਾ। ਗੱਡੀਆਂ ਕਾਫੀ ਖੜੀਆਂ ਨੇ ਪਾਰਕਿੰਗ ਸਾਹਮਣੇ ਤੇ ਅਸੀਂ ਆਏ ਆ, ਸਾਹਮਣੇ ਪੂਜਾ ਕਰ ਰਹੇ ਆ ਇੱਕ। ਮੌਸਮ ਜਿਹੜਾ ਪੂਰਾ ਸਾਫ਼ ਆ Kaza ਨੂੰ ਜਾਂਦਿਆਂ ਹੋਇਆਂ, ਤੇ ਪਹਾੜਾਂ ਦਾ ਜਿਹੜਾ ਚਿਹਰਾ ਮੋਹਰਾ ਬਦਲਦਾ ਜਾਂਦਾ। ਸਾਹਮਣੇ ਵੇਖੋ ਕਿੱਦਾਂ ਦੇ ਪੱਥਰ, ਵਾਈਟ ਵਾਈਟ ਪਹਾੜ ਆ, ਜਿਵੇਂ ਰੇਤੇ ਦੇ ਮਿੱਟੀ, ਪੀਲੀ ਮਿੱਟੀ ਹੁੰਦੀ ਹੈ। ਤੇ ਵਿੱਚ ਉਹ ਸਾਹਮਣੇ ਦੇਖੋਗੇ ਤਾਂ ਰੈੱਡ ਕਲਰ ਦਾ ਪਹਾੜ ਆ ਉਹ ਵੀ। ਸਾਰਾ ਸਾਰਾ ਜਿਹੜਾ Spiti ਦਾ ਮਾਹੌਲ ਚੇਂਜ ਹੁੰਦਾ ਜਾਂਦਾ ਜਿੱਦਾਂ ਜਿੱਦਾਂ Kaza ਵੱਲ ਨੂੰ ਜਾ ਰਹੇ ਹਾਂ। ਟ੍ਰੈਫਿਕ ਬਹੁਤ ਘੱਟ ਆ, ਰੋਡ ਬਹੁਤ ਸਾਫ਼ ਆ। ਤੇ ਦੇਖੋ ਤੁਸੀਂ ਕਹਾਣੀ ਕਿੱਦਾਂ ਦੀ ਆ, ਕੁਦਰਤ ਦੀਆਂ ਗੱਲਾਂ ਬਾਤਾਂ। ਤੇ ਤਾਂ ਬਿਲਕੁਲ ਕਿਤੇ ਕਿਤੇ ਤਾਂ ਬਿਲਕੁਲ ਇਦਾਂ ਦੇ ਹਾਰਡ ਜਿਹੜੇ ਸਖਤ ਪਹਾੜ ਆ, ਕਿਤੇ ਕਿਤੇ ਉਹ ਵੇਖੋ ਸਾਹਮਣੇ ਜਿੱਦਾਂ ਬਜਰੀ ਕਿਰੀ ਹੁੰਦੀ ਐ ਇਦਾਂ ਦੇ ਆ। ਵਿੱਚ ਕਿਤੇ ਕਿਤੇ ਆਹ ਐਂ ਲੱਗ ਰਿਹਾ ਵੀ ਜਿਵੇਂ ਮਿੱਟੀ ਦੇ ਹੁੰਦੇ ਆ, ਤੇ ਵਿੱਚ ਉਹ ਉਧਰ ਸਾਹਮਣੇ ਕੁਛ ਹੋਰ ਤਰੀਕਾ ਵਾ। Spiti ਦੇ ਰੰਗ ਵੱਖੋ ਵੱਖਰੇ ਆ। ਚਲੋ ਚੱਲਦੇ ਆ ਆਪਾਂ ਏਦਾਂ ਗਾਂਹ ਨੂੰ। ਉੱਪਰ ਤੋਂ ਤਾਂ ਰੋਡ ਦੀਆਂ ਲਾਈਨਾਂ ਦੀਂਦੀਆਂ ਸਾਰੀਆਂ, ਬਿਲਕੁਲ ਥੱਲੇ ਨੂੰ ਉਤਰੀ ਜਾਂਦੇ ਆ, ਹੁਣ ਡਾਊਨ ਤੇ ਆ ਗਏ। ਤੇ ਇੱਥੋਂ ਦੇ Spiti ਦੇ ਲੋਕਾਂ ਦਾ ਮੋਟਾ ਮੋਟਾ ਜਿਹਾ ਹਿਸਾਬ ਲਾਇਆ ਵੀ ਜਾਂ ਤਾਂ ਲੋਕਾਂ ਦਾ ਜੀਵਨ ਇੱਥੇ ਮਾੜਾ ਮੋਟਾ ਵੀ ਆਹ ਜਿਹੜਾ ਸੜਕਾਂ ਵਗੈਰਾ ਤੇ ਕੰਮ ਕਰਦੀ ਆ ਲੇਬਰ, ਇਹ ਸਰਕਾਰ ਇਹਨਾਂ ਨੂੰ ਪੈਸਾ ਦਿੰਦੀ ਆ, ਜਾਂ ਫਿਰ ਇਹਨਾਂ ਦਾ ਸਰਕਾਰੀ ਜਿਹੜੇ ਮੁਲਾਜ਼ਮ ਉਹ ਨੇ, ਤੇ ਜਾਂ ਫਿਰ ਇਹਨਾਂ ਦਾ ਟਰਾਂਸਪੋਰਟ ਤੇ ਟੂਰਿਸਟ ਦੇ ਸਿਰ ਤੇ ਜਿਹੜਾ ਕੰਮ ਚੱਲ ਰਿਹਾ। ਤੇ ਦਰਖਤ ਵਗੈਰਾ ਜੇ ਕੁਦਰਤੀ ਇੱਥੇ ਕੋਈ ਦਰਖਤ ਨਹੀਂ ਆ, ਇਦਾਂ ਦੇ ਬੂਟੇ ਜਿਹੜੇ ਇਹਨਾਂ ਨੇ ਆਪ ਪਲਾਂਟ ਕਰਕੇ ਲਾਏ ਹੋਏ ਆ। ਇਹ ਹੁਣ ਇਹ ਨਹੀਂ ਪਤਾ ਵੀ ਕਿਹੜੇ ਫਲ ਦੇ ਆ। ਇਹ ਥੋੜੇ ਥੋੜੇ ਕਿਤੇ ਕਿਤੇ ਇਹਨਾਂ ਨੇ ਇਦਾਂ ਬਾਗ ਲਾਏ ਹੋਏ ਨੇ। ਥੱਲੇ ਨੂੰ ਬਿਲਕੁਲ ਡਾਊਨ ਜਾ ਰਹੇ ਆ।
ਇੱਦਾਂ ਦਾ ਮਾਹੌਲ ਆ Spiti ਦਾ। ਲੋਕ ਜਿਹੜੇ ਤਕਰੀਬਨ ਬਹੁਤ ਚੰਗੇ ਆ। ਉੱਧਰਲੇ ਜਿਹੜੇ ਹਿਮਾਚਲ ਟੂਰਿਸਟ ਜਿੱਥੇ ਜ਼ਿਆਦਾ, ਉੱਥੇ ਥੋੜ੍ਹਾ ਜਿਹਾ ਥੋੜ੍ਹੇ ਰੂਡ ਨੇ ਬੰਦੇ। ਇੱਥੋਂ ਦੇ ਜਿਹੜੇ ਲੋਕ ਵਧੀਆ ਨੇ। ਇੱਦਾਂ ਦੀ ਗੱਲਬਾਤ ਆ। ਧੁੱਪ ਨਿਕਲੀ ਆ ਪਰ ਠੰਡ ਪੂਰੀ ਆ। Spiti ਦਾ ਮੇਰਾ ਇਹ ਪਹਿਲਾ ਟੂਰ ਆ। Spiti ਦੇ ਪਹਾੜਾਂ ਦਾ ਤੁਸੀਂ ਰੰਗ ਢੰਗ ਦੇਖੋ ਤਾਂ ਬਿਲਕੁਲ ਸੁੱਕੇ ਪੱਥਰ, ਕਿਰੇ ਟੁੱਟੇ, ਕਿਤੇ ਕਿਤੇ ਕਾਲੇ ਪਹਾੜ, ਕਿਤੇ ਕਿਤੇ ਲਾਲ ਕਲਰ ਦੇ, ਅੱਡੋ ਅੱਡ ਤਰ੍ਹਾਂ ਦੇ ਜਿਹੜੇ Spiti ਦੇ ਰੰਗ ਢੰਗ ਆ। ਇੱਥੇ Nako ਤੋਂ ਜਾਂਦਿਆਂ ਨੂੰ ਰੋਡ ਜਿਹੜਾ ਏ ਕਲਾਸ ਰੋਡ ਜਿਹੜਾ ਤੁਹਾਨੂੰ ਮਿਲਦਾ ਅਤੇ ਲੋਕਾਂ ਦਾ ਸੁਭਾਅ ਜਿਹੜਾ ਬਹੁਤ ਚੰਗਾ। ਹਿਮਾਚਲ ਦਾ ਜਿਹੜਾ ਥੱਲੇ ਵਾਲਾ ਏਰੀਆ ਜਿੱਥੇ ਜ਼ਿਆਦਾ ਟਰੈਵਲ ਟੂਰਿਸਟ ਆਉਂਦੇ ਆ, ਉਹਨਾਂ ਨਾਲੋਂ ਇਹ ਲੋਕ ਕਿਤੇ ਚੰਗੇ ਆ। ਅਤੇ ਜ਼ਿਆਦਾਤਰ ਮਤਲਬ ਤੁਹਾਨੂੰ ਜਿਵੇਂ ਦੱਸਿਆ ਵੀ ਇੱਥੇ ਮਟਰ ਦੀ ਖੇਤੀ ਵੀ ਹੁੰਦੀ ਆ ਜਿਹੜੇ ਥੱਲੇ ਥੱਲੇ ਜ਼ਿਆਦਾ, ਕਿਉਂਕਿ ਆਪਾਂ ਹੁਣ ਥੱਲੇ ਨੀਵੇਂ ਵੱਲ ਨੂੰ ਜਾ ਰਹੇ ਆ, Kaza ਡਾਊਨ 'ਤੇ ਆ। Kaza ਦੇ ਵਿੱਚ ਜਿਹੜੇ ਆਸੇ-ਪਾਸੇ ਜਦੋਂ ਜਾਂਦੇ ਆ ਤਾਂ ਮਟਰ ਦੀ ਖੇਤੀ ਕਰਦੇ ਤੁਹਾਨੂੰ ਲੋਕ ਜਿਹੜੇ ਦਿਖਣਗੇ। ਅਤੇ ਇੱਥੇ ਨਾਲ ਨਾਲ ਨਦੀ ਚੱਲਦੀ ਹੈ, ਵਿੱਚ ਕਿਤੇ ਕਿਤੇ ਇੱਦਾਂ ਦੇ ਪਹਾੜ ਆ ਜਿਵੇਂ ਮੂਨਲੈਂਡ ਹੁੰਦੀ ਹੈ, ਜਿਵੇਂ ਕਹਿੰਦੇ ਸੀਗੇ ਵੀ ਚੰਦਰਮਾ 'ਤੇ ਜਿਹੜੀ ਇੱਦਾਂ ਦੀ ਧਰਤੀ ਆ, ਲਦਾਖ ਵਾਲੀ ਸਾਈਡ ਦੇ ਇੱਕ ਮੂਨਲੈਂਡ ਹੈਗਾ। ਇੱਧਰ ਵੀ ਕਿਤੇ ਕਿਤੇ ਜਿਹੜੀ ਤੁਹਾਨੂੰ ਉੱਦਾਂ ਦੇ ਜਿਹੜੇ ਪਹਾੜ ਮਿਲਣਗੇ, ਜਿਹੜੇ ਚਿੱਟੇ ਜਿਹੇ ਪਹਾੜ ਆ, ਮਿੱਟੀ ਟਾਈਪ ਪਾਂਡੂ ਮਿੱਟੀ ਜਿਹੀ ਲੱਗਦੀ ਆ, ਉਹ ਜਿਹੜੇ ਉਹਨਾਂ ਨੂੰ ਮੂਨਲੈਂਡ ਕਹਿੰਦੇ ਆ। ਟਰੈਫਿਕ ਬਿਲਕੁਲ ਨਹੀਂ ਗਾ। ਅਤੇ ਆਪਾਂ ਜਾ ਰਹੇ ਹਾਂ Tabo ਵੱਲ ਨੂੰ। ਅੱਜ Kaza ਸਟੇਅ ਕਰਨ ਦਾ ਜਿਹੜਾ ਪ੍ਰੋਗਰਾਮ ਆ, ਅਤੇ ਆਪਾਂ ਨੂੰ ਕਾਹਲੀ ਕੋਈ ਨਹੀਂ, ਹੌਲੀ ਹੌਲੀ ਜਿਹੜੀ ਆਪਾਂ ਵਾਟ ਕੱਢੀ ਜਾਂਦੇ ਹਾਂ। ਰੋਡ ਇੱਥੋਂ ਤੱਕ ਠੀਕ ਹੈਗਾ, Kaza ਦੇ ਨੇੜੇ ਜੇ ਜਾ ਕੇ ਜਿਹੜਾ ਥੋੜ੍ਹਾ ਜਿਹਾ ਰੋਡ ਖਰਾਬ। ਮੈਪ 'ਤੇ ਜਿਹੜਾ ਸਾਰਾ ਤੁਹਾਨੂੰ ਰੋਡ ਦਾ ਸਮਝਾਇਆ ਹੋਇਆ ਨਕਸ਼ਾ ਕਿੱਦਾਂ ਤੁਸੀਂ ਜਾਣਾ। ਆਹ ਥੱਲਿਓਂ ਦਿੱਲੀ ਆ, ਆਪਾਂ ਸ਼ਿਮਲੇ ਤੋਂ ਇੱਥੋਂ ਇੱਥੋਂ ਕੁ ਚੱਲੇ ਸੀ, ਸ਼ਿਮਲੇ ਤੋਂ ਨਾਰਕੰਡਾ, ਨਾਰਕੰਡੇ ਆਪਾਂ ਚਿਤਕੁਲ ਇੱਧਰ ਨੂੰ ਜਾਂਦਾ, ਚਿਤਕੁਲ ਗਏ ਨਹੀਂ। ਚਿਤਕੁਲ ਤੋਂ ਆਪਾਂ ਕਲਪਾ ਹੁੰਦੇ ਹੋਏ ਅਤੇ ਆਪਾਂ ਪਹੁੰਚੇ Nako. ਇੱਕ ਰਾਤ Nako ਲਾਈ, ਇੱਕ ਰਾਤ ਆਪਾਂ ਥੱਲੇ ਰਾਮਪੁਰ। ਇੱਥੇ ਰਾਮਪੁਰ ਦਾ ਇਹਨਾਂ ਨੇ ਦਿੱਤਾ ਨਹੀਂ ਵਿੱਚ, ਰਾਮਪੁਰ ਰੁਕੇ। Nako ਤੋਂ ਹੁਣ ਅਸੀਂ ਖੜ੍ਹੇ ਹਾਂ ਇੱਥੇ ਸੁਮਦੂ 'ਤੇ। ਇੱਥੋਂ ਅਸੀਂ ਇੱਥੇ ਹੋ ਕੇ ਤਾਂ ਜਾ ਕੇ ਇੱਥੋਂ ਵਾਪਸ ਅਸੀਂ ਜਾਣਾ ਥੱਲੇ ਨੂੰ ਉਤਰ ਕੇ Kaza. Kaza ਅਸੀਂ ਰੁਕਾਂਗੇ। Kaza ਤੋਂ ਜਿਹੜਾ ਸਾਰਾ ਘੁੰਮਣ ਦਾ ਪਲਾਨ, ਇੱਧਰ ਨੂੰ ਚੱਲ ਜਾਓ ਚਾਲੀ ਮਿੰਟ ਦਾ ਰਸਤਾ, ਕਿਤੇ ਹੋਰ ਜਾਣਾ ਇੱਧਰ ਨੂੰ ਥੱਲੇ ਪੰਤਾਲੀ ਮਿੰਟ ਦਾ ਰਸਤਾ। ਇੱਥੋਂ ਹੁੰਦੇ ਹੋਏ ਕੁੰਜਮ ਪਾਸ ਜਾਣਾ। ਕੁੰਜਮ ਪਾਸ ਜੇ ਲੰਘਣ ਦਿੱਤਾ ਤਾਂ ਥੱਲੇ ਆ ਕੇ ਇੱਧਰ ਵਾਇਆ ਮਨਾਲੀ ਹੋ ਕੇ ਵਾਪਸ। ਇੱਦਾਂ ਦਾ ਜਿਹੜਾ ਸਾਰਾ ਮਾਹੌਲ ਹੈ।
ਡਾਕਟਰ ਸਾਹਿਬ, ਕਿਆ ਸੋਹਣੇ ਲੱਗ ਰਹੇ ਤੁਸੀਂ ਨੀਲੇ ਨੀਲੇ ਪਿੱਛੇ। ਆਪਾਂ ਪਹੁੰਚ ਗਏ ਹਾਂ ਗਿਊ Giu monastery ਆ, ਜਿੱਥੇ ਇੱਕ ਬੌਧੀ ਭਿਕਸ਼ੂ ਦੀ ਜਿਹੜੀ ਮੰਮੀ ਪਈ ਆ, ਬੋਡੀ ਸਾਂਭੀ ਹੋਈ ਆ, ਉੱਥੇ ਆ। ਧੁੱਪ ਪੂਰੀ ਐਨ ਤੇਜ਼ ਆ, ਪਰ ਮੌਸਮ ਉੱਦਾਂ ਠੀਕ ਆ, ਉਨੀ ਗਰਮੀ ਨਹੀਂ ਲੱਗ ਰਹੀ। ਤੇ ਆਸੇ ਪਾਸੇ ਦਾ ਮਾਹੌਲ ਜਿਹੜਾ ਬਹੁਤ ਸੋਹਣਾ। ਤਾਂ ਪਹਾੜਾਂ ਦੀ ਟੌਪ ਦੇ ਉੱਤੇ ਬਰਫ਼ ਪਈ ਹੈ ਤੇ ਥੱਲੇ ਬਿਲਕੁਲ ਕੋਨੇ ਮੋਨੇ ਪਹਾੜ। ਤਾਂ Kaza ਨੂੰ ਜਾਂਦੇ ਆ ਰਸਤੇ ਨੂੰ ਥੋੜ੍ਹਾ ਜਿਹਾ ਸਾਈਡ ਨੂੰ ਆਉਣਾ ਪੈਂਦਾ ਇੱਧਰ ਨੂੰ ਆਉਣ ਵਾਸਤੇ, ਤੇ ਰਾਹ ਥੋੜ੍ਹਾ ਜਿਹਾ ਖਰਾਬ ਜਿਹਾ ਸੀਗਾ, ਕੱਚਾ ਜਿਹਾ, ਟੁੱਟੀ ਭੱਜੀ ਸੜਕ ਜੀ। ਤੇ ਵਿਊ ਇੱਥੋਂ ਦਾ ਬਹੁਤ ਸੋਹਣਾ ਵਾ, ਪਹਾੜ ਜਿਹੜੇ ਬਰਫ਼ ਨਾਲ ਲੱਦੇ ਦਿਖ ਰਹੇ ਆ, ਤੇ ਇੱਧਰਲੇ ਪਾਸੇ ਜਿਹੜਾ ਇਹ ਗਿਓ ਪਿੰਡ ਦੇ ਵਿੱਚ ਬਣੀ ਹੋਈ ਆ ਮੋਨੈਸਟਰੀ, ਜਿੱਥੇ ਬੋਧੀ ਭਿਕਸ਼ੂ ਦੀ ਮੰਮੀ ਰੱਖੀ ਹੋਈ ਆ। ਪਹਾੜਾਂ ਦੇ ਟੌਪ ਤੇ ਮਾੜੀ ਮਾੜੀ ਬਰਫ਼ ਦੀਂਦੀ ਆ। ਇੱਦਾਂ ਦੀ ਗੱਲਬਾਤ ਆ। ਚੱਲੇ ਆ ਦੇਖਣ। ਆਰਮੀ ਜਿਹੜੀ ਦੇਖ ਰੇਖ ਜ਼ਿਆਦਾ ਕਰ ਰਹੀ ਹੈ ਇੱਥੇ, ਪੁਲਿਸ ਤਾਂ ਬਹੁਤ ਘੱਟ ਦਿਖ ਰਹੀ ਹੈ। ਸ਼ੂਜ਼ ਉਤਾਰ ਕੇ ਤੁਸੀਂ ਅੰਦਰ ਜਾ ਕੇ ਦੇਖ ਸਕਦੇ ਹੋ। ਇੱਥੇ ਜਿਹੜੀ ਉਹਨਾਂ ਨੇ ਰੱਖੀ ਹੋਈ ਆ ਸਾਹਮਣੇ। ਪਹਾੜੀ ਏਰੀਆ ਜਾਂ ਬਾਰਡਰ ਦੇ ਵਿੱਚ ਜ਼ਿਆਦਾਤਰ ਲੱਗਦੇ ਆ, ਉੱਥੇ ਆਰਮੀ ਜਿਹੜੀ ਸਾਰੀ ਦੇਖ ਰੇਖ ਕਰਦੀ ਹੈ। ਆਰਮੀ ਦੇ ਅੰਡਰ ਹੀ ਇੱਥੇ ਸਾਰਾ ਕੁਛ ਆ। ਕਿਤੇ ਵੀ ਜਾਂਦੇ ਆ, ਤੀਹ ਕੁ ਰੁਪਏ ਐਂਟਰੀ ਲੈਂਦੇ ਆ ਪਰ ਪਰਸਨ ਦੀ, ਤੇ ਅੰਦਰ ਬਾਈਕ ਵਗੈਰਾ ਵੀ ਲਵਾਉਂਦੇ ਆ। ਤੇ ਬਾਕੀ ਇਸ ਏਰੀਏ ਦੇ ਵਿੱਚ ਚੋਰੀ ਚਾਰੀ ਵਾਲਾ ਜਾਂ ਕੋਈ ਹੋਰ ਓਨਾ ਡਰ ਹੈ ਨਹੀਂ। ਲੋਕ ਜਿਹੜੇ ਇੱਥੋਂ ਦੇ ਇਮਾਨਦਾਰ ਆ। ਤੇ ਐਲਟੀਟਿਊਡ ਇੱਥੇ ਦਸ ਹਜ਼ਾਰ ਦੇ ਆਸੇ-ਪਾਸੇ। ਇੰਟਰਨੈਟ ਚੱਲ ਨਹੀਂ ਰਿਹਾ, ਨਹੀਂ ਤਾਂ ਪੂਰਾ। ਆਰਮੀ ਮੈਨ ਨੂੰ ਪੁੱਛਿਆ ਸੀ, ਉਹ ਕਹਿੰਦਾ ਚੌਦਾਂ ਹਜ਼ਾਰ ਦੇ ਆਸ-ਪਾਸ ਆ। ਤੇ ਕੋਈ ਜ਼ਿਆਦਾ ਆਕਸੀਜਨ ਦੀ ਵੀ ਇੰਨੀ ਇੱਥੇ ਜ਼ਿਆਦਾ ਦਿੱਕਤ ਨਹੀਂ ਹੈਗੀ। Nako ਸਮਾਂ ਦੀ ਥੋੜ੍ਹਾ ਬਹੁਤਾ ਸਾਹ ਜਿਹਾ ਸਾਨੂੰ ਚੜ੍ਹਦਾ ਸੀ, ਇੱਥੇ ਬਿਲਕੁਲ ਠੀਕ ਆ। Kaza ਨੂੰ ਜਾਂਦੇ ਆ ਇੱਕ ਪਿੰਡ ਆਉਂਦਾ ਸੁਮਰਾ ਵਿਲੇਜ, ਤੇ ਆਹ ਥੱਲੇ ਦੇ ਦੋ ਪੁਲ ਆ ਵੱਡੇ ਵੱਡੇ ਬਣੇ ਹੋਏ, ਤੇ ਪੁਲਾਂ ਤੋਂ ਥੱਲੇ ਬਹੁਤ ਥੱਲੇ ਡੂੰਘੀ ਜਿਹੜੀ ਨਦੀ ਚੱਲ ਰਹੀ ਆ। ਇਹ ਅੱਗੇ ਜਾ ਕੇ ਸਤਲੁਜ ਦਰਿਆ ਦੇ ਵਿੱਚ ਮਿਲ ਜਾਂਦੀ ਆ Spiti ਨਦੀ ਜਿਹੜੀ। ਤੇ ਵਿਊ ਇੱਥੋਂ ਦਾ ਇੱਦਾਂ ਦਾ, ਸਾਰੇ ਫੋਟੋਆਂ ਫੋਟੋਆਂ ਖਿੱਚ ਰਹੇ ਆ।
Tabo ਤੋਂ ਪੰਜ ਕਿਲੋਮੀਟਰ ਪਿੱਛੇ ਲਾਰੀ ਕਰਕੇ ਪਿੰਡ ਆ, ਉੱਥੇ ਮਹਾਤਮਾ ਬੁੱਧ ਦੀ ਜਿਹੜੀ ਬਹੁਤ ਉਚਾਈ ਦੇ ਉੱਤੇ ਮੂਰਤੀ ਬਣੀ ਆ, ਥੱਲੇ ਸੜਕ ਆ। ਮੋਟਰਸਾਈਕਲਾਂ ਦਾ ਇੱਥੇ ਇੰਨਾ ਡਾਟ ਪਿਆ ਤਾਂ ਚੜ੍ਹਨ ਤੇ, ਇਹ ਮੂਰਤੀ ਵੇਖਣ ਆਏ ਸੀ।
ਆਪਾਂ Tabo ਪਹੁੰਚ ਗਏ ਆ ਤੇ Tabo ਦਾ ਵੈਦਰ ਜਿਹੜਾ ਤਕਰੀਬਨ ਪੰਦਰਾਂ ਸੋਲਾਂ ਡਿਗਰੀ ਆ ਹੁਣ, ਪਰ ਧੁੱਪ ਜਿਹੜੀ ਬਹੁਤ ਜ਼ਿਆਦਾ ਤੇਜ਼ ਆ, ਤਾਂ ਕਰਕੇ ਜਿਹੜਾ ਜੈਕਟਾਂ ਦੇ ਵਿੱਚ ਗਰਮੀ ਮਹਿਸੂਸ ਹੋ ਰਹੀ ਆ। ਚਾਹ ਪਾਣੀ ਪੀਤਾ, ਝੰਡਾ ਇੱਥੋਂ ਲਾਇਆ ਹੋਇਆ ਇਹਨਾਂ ਨੇ। ਤੇ ਛੋਟਾ ਜਿਹਾ ਪਿੰਡ ਆ Tabo, ਦਸ ਹਜ਼ਾਰ ਤਿੰਨ ਸੌ ਕੁਛ ਫੁੱਟ ਦੀ ਉਚਾਈ ਤੇ ਜਿਹੜਾ ਹੈਗਾ। ਨਿੱਕੇ ਨਿੱਕੇ ਹੋਮ ਸਟੇ ਬਣੇ ਹੋਏ ਆ ਤੇ ਮੇਨ ਮਸ਼ਹੂਰ ਜਿਹੜੀ Tabo ਦੀ ਮੋਨੈਸਟਰੀ ਹੈ ਇੱਕ, ਉਹ ਸ਼ਾਇਦ ਇੱਧਰ ਹੀ ਹੋਵੇ। ਇਦਾਂ ਦੀ ਗੱਲਬਾਤ ਆ Tabo ਦੀ।
ਅੱਜ ਦੇ ਬਲੌਗ ਦੇ ਵਿੱਚ ਸਿਰਫ ਇੰਨਾ ਹੀ। ਅੱਜ ਆਪਾਂ Tabo ਤੋਂ ਕੱਲ੍ਹ ਨੂੰ ਅਸੀਂ ਅੱਗੇ ਜਾਵਾਂਗੇ ਤੇ ਪਿਛਲੀਆਂ ਮੇਰੀਆਂ ਲੜੀਵਾਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।